ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Maa Boli Punjabi ਦੇ ਉੱਪਰ। ਅੱਜ ਅਸੀਂ ਪੰਜਾਬੀ ਭਾਸ਼ਾ ਦੇ ਨਾਲ ਜਾਂ ਗੁਰਮੁਖੀ ਲਿਪੀ ਦੇ ਨਾਲ ਸੰਬੰਧਿਤ ਕੁਝ MCQs ਕਰਾਂਗੇ ਤੇ ਪ੍ਰੈਕਟਿਸ ਕਰਦੇ ਹਾਂ, ਦੇਖਦੇ ਹਾਂ ਸਾਨੂੰ ਕਿੰਨੇ ਕੁ ਆਉਂਦੇ ਆ, ਹੈ ਨਾ ਜੀ? ਤੇ ਤੁਸੀਂ ਵੀ ਹੱਲ ਕਰਨ ਦੀ ਕੋਸ਼ਿਸ਼ ਕਰਿਓ। ਦੇਖੋ, ਪਹਿਲਾ ਹੈ, ਭਾਸ਼ਾ ਨੂੰ ਅੰਕਿਤ ਕਰਨ ਲਈ ਬਣਾਏ ਗਏ ਚਿੰਨ੍ਹਾਂ ਨੂੰ ਕੀ ਕਿਹਾ ਜਾਂਦਾ ਹੈ? ਭਾਸ਼ਾ, ਇੱਥੇ ਭਾਸ਼ਾ ਦੀ ਗੱਲ, ਗੁਰਮੁਖੀ ਲਿਪੀ ਦੀ ਗੱਲ ਹੋ ਰਹੀ ਹੈ ਕਿ ਉਸ ਨੂੰ ਗੁਰਮੁਖੀ ਲਿਪੀ ਦੇ ਵਿੱਚ ਅੰਕਿਤ ਕਰਨ ਵਾਲੇ ਚਿੰਨ੍ਹਾਂ ਨੂੰ ਕੀ ਕਿਹਾ ਜਾਂਦਾ ਹੈ? ਗੁਰਮੁਖੀ ਲਿਪੀ ਦੇ ਵਿੱਚ ਕੁਝ ਚਿੰਨ੍ਹ ਬਣਾਏ ਹੋਏ ਨੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸ਼ਬਦ ਕਿਹਾ ਜਾਂਦਾ ਹੈ, ਵਰਨਮਾਲਾ ਆਖਿਆ ਜਾਂਦਾ ਹੈ, ਅੱਖਰ ਕਿਹਾ ਜਾਂਦਾ ਹੈ ਜਾਂ ਲਿਪੀ? ਇਹਦਾ ਆਨਸਰ ਆਊਗਾ ਜੀ ਅੱਖਰ। ਕੀ ਆਏਗਾ? ਅੱਖਰ। ਕੁਝ ਅੱਖਰ ਬਣਾਏ ਹੋਏ ਨੇ, ਠੀਕ ਹੈ ਜੀ। ਪੰਜਾਬੀ ਲਿਖਣ ਲਈ ਕਿਹੜੀ ਲਿਪੀ ਅਨੁਕੂਲ ਹੈ? ਪੰਜਾਬੀ ਭਾਸ਼ਾ ਨੂੰ ਲਿਖਣ ਦੇ ਲਈ ਕਿਹੜੀ ਲਿਪੀ ਅਨੁਕੂਲ ਹੈ? ਬਿਲਕੁਲ ਜੀ, ਗੁਰਮੁਖੀ ਲਿਪੀ। ਗੁਰਮੁਖੀ ਵਰਨਮਾਲਾ ਵਿੱਚ ਮੂਲ ਰੂਪ ਸਵਰ ਕਿਹੜੇ ਹਨ? ਮੂਲ ਰੂਪ ਸਵਰ ਕਿਹੜੇ ਹਨ? ਦੇਖੋ ਜੀ, ਚੱਚਾ, ਛੱਛਾ, ਜੱਜਾ, ਕੱਕਾ, ਖੱਖਾ, ਗੱਗਾ, ਯਈਆ, ਰਾਰਾ, ਲੱਲਾ। ਕਿਹੜੇ ਨੇ ਜੀ? ਤਿੰਨ ਨੇ, ਊੜਾ, ਐੜਾ ਤੇ ਈੜੀ। ਕਿਹੜੇ ਹਨ? ਊੜਾ, ਐੜਾ ਤੇ ਈੜੀ। ਊੜਾ, ਐੜਾ ਤੇ ਈੜੀ ਤੋਂ ਬਿਨਾਂ ਬਾਕੀ ਅੱਖਰਾਂ ਨੂੰ ਕੀ ਕਿਹਾ ਜਾਂਦਾ ਹੈ? ਕੀ ਕਿਹਾ ਜਾਂਦਾ ਹੈ ਜੀ? ਵਿਅੰਜਨ। ਠੀਕ। ਊੜਾ, ਆੜਾ ਤੇ ਈੜੀ ਤੋਂ ਬਿਨਾਂ ਬਾਕੀ ਸਾਰੇ ਜਿਹੜੇ ਅੱਖਰ ਨੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਵਿਅੰਜਨ। ਗੁਰਮੁਖੀ ਲਿਪੀ ਵਿੱਚ ਵਾਵਾ ਤੇ ਯਈਆਂ ਕੀ ਕਿਹਾ ਜਾਂਦਾ ਹੈ? ਵਾਵਾ ਤੇ ਯਈਏ ਨੂੰ ਕੀ ਕਿਹਾ ਜਾਂਦਾ ਹੈ? ਅਰਧ ਸਵਰ। ਕੀ ਕਿਹਾ ਜਾਂਦਾ ਹੈ ਜੀ? ਇਹਨਾਂ ਨੂੰ ਅਰਧ ਸਵਰ ਆਖਿਆ ਜਾਂਦਾ ਹੈ। ਬਿੰਦੀ, ਟਿੱਪੀ ਅਤੇ ਅੱਧਕ ਨੂੰ ਕੀ ਕਹਿੰਦੇ ਹਨ? ਕੀ ਕਹਿੰਦੇ ਹਨ ਜੀ? ਲਗਾ ਅੱਖਰ। ਕੀ ਕਹਿੰਦੇ ਹਨ ਇਹਨਾਂ ਨੂੰ? ਲਗਾ ਅੱਖਰ। ਗੰਗਾ, ਯਈਆਂ, ਇਹ ਯਈਆਂ ਹੀ, ਇੱਥੇ ਇਹਨਾਂ ਨੇ ਵਾਵਾ ਪਾਇਆ ਹੋਇਆ। ਗੰਗਾ, ਯਈਆਂ, ਨਾਣਾ, ਨੰਨਾ, ਮੰਮਾ ਧੁਨੀਆਂ ਨੂੰ ਕੀ ਕਹਿੰਦੇ ਹਨ? ਨਾਸਕੀ ਵਿਅੰਜਨ ਜੀ। ਕੀ ਕਹਿੰਦੇ ਹਨ? ਨਾਸਕੀ ਵਿਅੰਜਨ। ਪੈਰ ਵਿੱਚ ਬਿੰਦੀ ਵਾਲੇ ਚਿੰਨ੍ਹ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਕਿਸ ਭਾਸ਼ਾ ਦੇ ਸ਼ੁੱਧ ਉਚਾਰਨ ਲਈ ਲਏ ਗਏ ਹਨ?
ਉਰਦੂ, ਫਾਰਸੀ ਭਾਸ਼ਾ ਦੇ ਸ਼ੁੱਧ ਉਚਾਰਨ ਦੇ ਲਈ ਇਹ ਲਏ ਗਏ ਹਨ। ਗੁਰਮੁਖੀ ਲਿਪੀ ਵਿੱਚ ਕੁੱਲ ਕਿੰਨੀਆਂ ਲਗਾ ਮਾਤਰਾ ਹਨ? ਕਿੰਨੀਆਂ ਲਗਾ ਮਾਤਰਾ ਹਨ ਜੀ? 10 ਲਗਾ ਮਾਤਰਾ ਹਨ। ਗੁਰਮੁਖੀ ਲਿਪੀ ਦੇ ਕਿੰਨੇ ਵਰਨ ਹਨ? ਕਿੰਨੇ ਵਰਨ? ਵਰਨ ਕੀ ਹੁੰਦੇ ਨੇ? ਅੱਖਰ। ਅੱਖਰਾਂ ਦੀ ਕੁੱਲ ਗਿਣਤੀ ਕਿੰਨੀ ਹੈ ਜੀ? ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਕਿੰਨੇ ਹਨ? 41। ਜੇ ਮੂਲ ਰੂਪ ਵਿੱਚ ਪੁੱਛੇ ਜਾਣ ਕਿ ਮੂਲ ਰੂਪ ਵਿੱਚ ਕਿੰਨੇ ਨੇ, ਤਾਂ ਉਦੋਂ 35 ਹੁੰਦੇ ਨੇ, ਪਰ ਜਦੋਂ ਵੈਸੇ ਹੀ ਪੁੱਛੇ ਜਾਣ ਵੀ ਕਿੰਨੇ ਵਰਨ ਹਨ, ਤਾਂ 41 ਨੇ। ਜਦੋਂ ਮੂਲ ਰੂਪ ਨਾਲ ਲਿਖਿਆ ਜਾਵੇ ਤਾਂ ਉਹਨਾਂ ਦੀ ਗਿਣਤੀ 35 ਹੋ ਜਾਂਦੀ ਹੈ। ਅੱਗੇ ਹੈ ਜੀ, ਗੁਰਮੁਖੀ ਲਿਪੀ ਦੀ ਵਰਣਮਾਲਾ ਨੂੰ ਕਿਹੜੇ-ਕਿਹੜੇ ਹਿੱਸਿਆਂ ਵਿੱਚ ਵੰਡਿਆ ਗਿਆ ਹੈ? ਜੋ ਵਰਣਮਾਲਾ ਹੈ, ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਕਿਹੜੇ ਹਿੱਸਿਆਂ ਵਿੱਚ ਵੰਡਿਆ ਗਿਆ ਜੀ ਉਹਨੂੰ? ਸਵਰ ਅਤੇ ਵਿਅੰਜਨ। ਆਪਾਂ ਇੱਥੇ ਵੀ ਟਿੱਕ ਲਗਾ ਸਕਦੇ ਹਾਂ, ਅੱਗੇ ਵੀ ਲਗਾ ਦਿੰਦੇ ਹਾਂ, ਠੀਕ ਹੈ। ਸਵਰ ਅਤੇ ਵਿਅੰਜਨ ਦੇ ਵਿੱਚ ਤਿੰਨ ਸਵਰ ਨੇ, ਊੜਾ, ਐੜਾ ਤੇ ਈੜੀ, ਤੇ ਬਾਕੀ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਕੀ ਹਨ? ਵਿਅੰਜਨ ਹਨ। ਦੋ ਹੋਠੀ ਵਿਅੰਜਨ ਦੱਸੋ। ਦੋ ਹੋਠੀ ਕਿਹੜੇ ਹੁੰਦੇ ਨੇ? ਜਿਹੜੇ ਵਿਅੰਜਨਾਂ ਨੂੰ ਬੋਲਦੇ ਸਮੇਂ ਸਾਡੇ ਜਿਹੜੇ ਬੁੱਲ ਨੇ ਆਪਸ ਦੇ ਵਿੱਚ ਜੁੜਦੇ ਹੋਣ। ਪੱਪਾ, ਫੱਫਾ ਤੇ ਬੱਬਾ। ਹੁਣ ਇਹਦੇ ਵਿੱਚ ਕੀ ਦਿੱਤਾ? ਕੱਕਾ, ਚੱਚਾ ਤਾਂ ਬਿਲਕੁਲ ਹੀ ਨਹੀਂ ਹੈ ਨਾ। ਕੱਕਾ ਕੀ ਹੈ? ਕੰਠੀ ਧੁਨੀਆਂ, ਠੀਕ ਹੈ ਜੀ। ਹੁਣ ਇਹ ਪੱਪਾ ਤੇ ਬੱਬਾ ਕੀ ਹੈ ਨੇ? ਇਹ ਦੋ ਹੋਠੀ ਹਨ। ਪੱਪਾ, ਫੱਫਾ ਆਪਣੇ ਜਿਹੜੇ ਲਿਪਸ ਨੇ ਆਪਸ ਦੇ ਵਿੱਚ ਜੁੜਦੇ ਹਨ। ਤਵਰਗ ਕਿਹੜੇ ਵਿਅੰਜਨ ਹਨ? ਤਵਰਗ ਕਿਹੜੇ ਵਿਅੰਜਨ ਹਨ ਜੀ? ਤਵਰਗ ਦੰਤੀ, ਸਾਡੀ ਜਿਹੜੀ ਜੀਭ ਹੈ ਉਹ ਦੰਦਾਂ ਦੇ ਨਾਲ ਟੱਚ ਕਰਦੀ ਹੈ। ਬੋਲ ਕੇ ਦੇਖੀਏ, ਤੱਤਾ, ਥੱਥਾ, ਦੱਦਾ, ਧੱਦਾ। ਜਿਹੜੇ ਸਾਡੇ ਉੱਪਰਲੇ ਦੰਦ ਹਨ ਉਹਨਾਂ ਦੇ ਪਿੱਛੇ ਤੱਕ ਲੱਗਦੀ ਹੈ, ਉਸ ਨੂੰ ਕਿਹਾ ਜਾਂਦਾ ਹੈ ਤਾਲਵੀ ਵਿਅੰਜਨ। ਕਿਹੜੇ ਹੁੰਦੇ ਹਨ? ਤਾਲਵੀ ਵਿਅੰਜਨ। ਲਗਾ ਅੱਖਰ ਦੱਸੋ। ਲਗਾ ਅੱਖਰ ਕਿਹੜੇ ਹਨ? ਬਿੰਦੀ, ਟਿੱਪੀ ਤੇ ਸਵਰ ਨਹੀਂ ਜੀ। ਸਵਰ, ਵਿਅੰਜਨ ਤੇ ਟਿੱਪੀ ਇਹ ਵੀ ਨਹੀਂ ਹੈਗੇ। ਅੱਧਕ, ਟਿੱਪੀ ਤੇ ਸਵਰ ਇਹ ਵੀ ਨਹੀਂ ਹੈਗੇ। ਕਿਹੜੇ ਹਨ? ਬਿੰਦੀ, ਟਿੱਪੀ ਤੇ ਅੱਧਕ। ਇਹ ਕੀ ਹਨ? ਸਾਡੇ ਲਗਾ ਅੱਖਰ ਹਨ। ਠੀਕ ਹੈ ਜੀ। ਤਾਂ ਇਸ ਤਰ੍ਹਾਂ ਇਹਨਾਂ ਪ੍ਰਸ਼ਨਾਂ ਨੂੰ ਵੀ ਇੱਕ ਤੋਂ ਦੋ ਵਾਰੀ ਤੁਸੀਂ ਵੀਡੀਓ ਦੇ ਅਕੋਰਡਿੰਗ ਪੜ੍ਹ ਵੀ ਲਓਗੇ ਜੇ ਸੁਣ ਵੀ ਲਓਗੇ, ਤੁਹਾਡੇ ਚੰਗੀ ਤਰ੍ਹਾਂ ਯਾਦ ਹੋ ਜਾਣਗੇ। ਠੀਕ ਹੈ ਜੀ। ਉਮੀਦ ਹੈ ਤੁਹਾਨੂੰ ਇਹ ਉਪਰਾਲਾ ਵਧੀਆ ਲੱਗਿਆ ਹੋਵੇਗਾ। ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਜੇਕਰ ਤੁਸੀਂ ਪਹਿਲੀ ਵਾਰ ਆਏ ਹੋ। ਧੰਨਵਾਦ ਜੀ।